ਪੰਜ ਮੈਂਬਰੀ ਕਮੇਟੀ ਅਕਾਲੀ ਦਲ ਦੇ ਲਈ ਅੱਜ ਤੋਂ ਸ਼ੁਰੂ ਕਰੇਗੀ ਭਰਤੀ ਮੁਹਿੰਮ। ਅਕਾਲ ਤਖਤ ਸਾਹਿਬ ਤੇ 10 ਵਜੇ ਅਰਦਾਸ ਤੋਂ ਬਾਅਦ ਭਰਤੀ ਪ੍ਰਕਿਰਿਆ ਦੀ ਹੋਵੇਗੀ ਸ਼ੁਰੂਆਤ। ਅਕਾਲ ਤਖਤ ਸਾਹਿਬ ਨੇ ਬਣਾਈ ਸੀ ਨਿਗਰਾਨ ਕਮੇਟੀ। ਪੰਜ ਮੈਂਬਰੀ ਭਰਤੀ ਕਮੇਟੀ ਨੂੰ ਅਕਾਲੀ ਦਲ ਦੀ ਅਪੀਲ। ਭੂੰਦੜ ਬੋਲੇ, ਮਿਲ ਕੇ ਕਰੀਏ ਕੰਮ, ਭਰਤੀ ਲਈ ਦਫ਼ਤਰ ਚੋਂ ਲਵੋ ਕਾਪੀਆਂ, 25 ਮਾਰਚ ਤੱਕ ਜਮ੍ਹਾਂ ਕਰਵਾਉਣ ਭਰਤੀ ਫਾਰਮ। ਪਟਿਆਲਾ 'ਚ ਅੱਜ ਮੁੜ ਤੋਂ SIT ਦੇ ਸਾਹਮਣੇ ਪੇਸ਼ ਹੋਣਗੇ bikram majithia. ਡਰੱਗਸ ਮਾਮਲੇ 'ਚ ਹੋਵੇਗੀ ਪੁੱਛਗਿੱਛ। ਕੱਲ 8 ਘੰਟੇ ਵਿੱਤੀ ਲੈਣ ਦੇਣ, ਜਮ੍ਹਾਂ ਪੂੰਜੀ ਤੇ ਜਾਇਦਾਦ 'ਚ ਵਾਧੇ ਬਾਰੇ ਹੋਈ ਸੀ ਸਵਾਲ ਜਵਾਬ। ਤਰਨਤਾਰਨ 'ਚ ਵੱਡਾ ਐਨਕਾਊਂਟਰ, ਚਾਰ ਨਸ਼ਾ ਤਸਕਰਾਂ ਨੇ ਪੁਲਿਸ ਤੇ ਕੀਤੀ ਫਾਇਰਿੰਗ। ਜਵਾਬੀ ਕਾਰਵਾਈ 'ਚ ਦੋ ਬਦਮਾਸ਼ ਜ਼ਖਮੀ, ਪੁਲਿਸ ਨੇ ਚਾਰਾਂ ਨੂੰ ਕੀਤਾ ਗ੍ਰਿਫਤਾਰ। ਅੰਮ੍ਰਿਤਪਾਲ ਸਿੰਘ ਦੇ ਤਿੰਨ ਸਾਥੀਆਂ ਦਾ punjab police ਨੂੰ ਮਿਲਿਆ ਟ੍ਰਾਂਜ਼ਿਟ ਰਿਮਾਂਡ। ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਤੇ ਬਸੰਤ ਸਿੰਘ ਨੂੰ ਲਿਆਂਦਾ ਜਾਵੇਗਾ ਪੰਜਾਬ। ਲੁਧਿਆਣਾ ਦੇ ਦੌਰੇ ਤੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਦੂਜੇ ਦਿਨ ਵਪਾਰੀਆਂ ਨਾਲ ਕਰਨਗੇ ਮੀਟਿੰਗ। ਸਿਵਲ ਹਸਪਤਾਲ ਦਾ ਵੀ ਕਰਨਗੇ ਦੌਰਾ। ਦਿੱਲੀ 'ਚ ਅੱਜ ਪੰਜਾਬ ਕਾਂਗਰਸ ਦੀ ਹੋਵੇਗੀ ਅਹਿਮ ਮੀਟਿੰਗ। ਇੰਚਾਰਜ ਭੂਪੇਸ਼ ਬਘੇਲ ਦੀ ਅਗਵਾਈ 'ਚ ਹੋਵੇਗੀ ਬੈਠਕ। SIT ਦੇ ਅੱਗੇ ਪੇਸ਼ ਹੋਏ ਤੇ 8 ਘੰਟੇ ਮੈਰਾਥਨ ਪੁੱਛਗਿੱਛ bikram singh majithia ਤੋਂ ਕੀਤੀ ਗਈ ਤੇ ਅੱਜ ਮੁੜ ਤੋਂ SIT ਦੇ ਸਾਹਮਣੇ ਅੱਗੇ ਪੇਸ਼ ਹੋਣਗੇ bikram singh majithia. 11 ਵਜੇ ਪਟਿਆਲਾ ਪੁਲਿਸ ਲਾਈਨ ਪਹੁੰਚਣਗੇ bikram singh majithia. ਡਰੱਗਸ ਮਾਮਲੇ 'ਚ ਪੁੱਛ ਪੜਤਾਲ ਉਹਨਾਂ ਦੇ ਵੱਲੋਂ ਕੀਤੀ ਜਾਏਗੀ, SIT ਦੇ ਵੱਲੋਂ ਕੀਤੀ ਜਾਏਗੀ। ਕੱਲ SIT ਨੇ ਡਰੱਗਸ ਕੇਸ 'ਚ 8 ਘੰਟੇ ਪੁੱਛਗਿੱਛ ਕੀਤੀ ਸੀ bikram singh majithia ਦੇ ਕੋਲੋਂ। ਵਿੱਤੀ ਲੈਣ ਦੇਣ ਬਾਰੇ ਸਵਾਲ ਕੀਤੇ ਗਏ ਸੀ। SIT ਦਾ ਬਿਆਨ ਸਾਹਮਣੇ ਆਇਆ ਸੀ। SIT ਦਾ ਕਹਿਣਾ ਸੀ ਕਿ ਜਮ੍ਹਾਂ ਪੂੰਜੀ ਬਾਰੇ ਪੁੱਛਗਿੱਛ ਸਾਡੇ ਵੱਲੋਂ ਕੀਤੀ ਗਈ ਹੈ, ਜਾਇਦਾਦ ਵਿੱਚ ਹੋਏ ਅਸਾਧਾਰਨ ਵਾਧੇ ਬਾਰੇ ਵੀ ਜਵਾਬ ਮੰਗਿਆ ਗਿਆ bikram singh majithia ਦੇ ਵੱਲੋਂ। ਤੇ ਕੱਲ ਮੈਰਾਥਨ ਪੁੱਛਗਿੱਛ ਤੋਂ ਬਾਅਦ ਮਜੀਠੀਆ ਨੇ ਕਿਹਾ ਸੀ ਕਿ ਮੈਂ ਚਾਹੁੰਦਾ ਹਾਂ ਜਾਂਚ ਜਲਦ ਪੂਰੀ ਕੀਤੀ ਜਾਏ, 2013 ਦਾ ਕੇਸ ਹੈ, ਹਾਲੇ ਤੱਕ ਪੁੱਛਗਿੱਛ ਪੜਤਾਲ ਹੋ ਰਹੀ ਹੈ ਤੇ ਇਹ ਸਿਆਸੀ ਬਦਲਾਖੋਰੀ ਹੈ, ਪੋਲੀਟੀਕਲ ਵੈਂਡੇਟਾ ਦੇ ਤਹਿਤ ਪੂਰੀ ਕਾਰਵਾਈ ਕੀਤੀ ਗਈ ਹੈ, bikram singh majithia ਕਹਿੰਦੇ ਹੋਏ ਨਜ਼ਰ ਆਏ। ਤੇ ਅੱਜ ਮੁੜ ਤੋਂ ਤਕਰੀਬਨ 11 ਵਜੇ ਪਟਿਆਲਾ ਜੋ SIT ਦਾ ਦਫ਼ਤਰ ਹੈ, ਉੱਥੇ SIT ਦੇ ਸਾਹਮਣੇ ਪੇਸ਼ ਹੋਣਗੇ bikram singh majithia.
ਬਾਰੇ ਤੇ ਜਿਹੜੀ ਐਬਨੋਰਮਲ ਰਾਈਜ਼ ਇਨ ਐਸੈਟਸ ਹੈਗੀ ਹੈ, ਉਹਦੇ ਬਾਰੇ ਵੀ SIT ਨੇ ਅੱਜ ਮਿਸਟਰ bikram singh majithia ਨੂੰ ਸਵਾਲ ਜਵਾਬ ਕੀਤੇ ਤੇ ਕੱਲ 18 ਮਾਰਚ ਨੂੰ ਦੁਬਾਰੇ ਮਿਸਟਰ bikram singh majithia ਨੂੰ ਸਵਾਲ ਜਵਾਬ ਕਰਨ ਲਈ SIT ਨੇ ਕਾਨਫਰੰਸ ਹਾਲ ਪੁਲਿਸ ਲਾਈਨ ਪਟਿਆਲਾ 'ਚ ਬੁਲਾਇਆ ਹੈ। ਜਿਵੇਂ ਕਿ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਵੀ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਆ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਇੱਕ ਛੇੜੀ ਹੋਈ ਆ, ਤੇ ਹਰੇਕ ਐਨਡੀਪੀਐਸ ਕੇਸ ਨੂੰ ਬੜੀ ਸੰਜੀਦਗੀ ਨਾਲ, ਬੜੀ ਡੂੰਘਾਈ ਨਾਲ ਉਹਦੀ ਤਫਤੀਸ਼ ਕੀਤੀ ਜਾਂਦੀ ਹੈ। ਤੇ ਇਸ ਕੇਸ 'ਚ ਵੀ ਅਸੀਂ ਬੜੇ ਡੀਪਲੀ ਜਾਵਾਂਗੇ ਤੇ ਜੋ ਵੀ ਫੈਕਟਸ ਸਾਹਮਣੇ ਆਣਗੇ, ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ।
ਮੈਂ ਧੰਨਵਾਦੀ ਹਾਂ ਕਿ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਭਾਈ ਇਨਵੈਸਟੀਗੇਸ਼ਨ ਕੰਪਲੀਟ ਕਰੋ, ਔਰ ਅਸੀਂ ਕਿਹਾ ਸੀ, ਕਿਉਂਕਿ ਮਿਸਲੀਡਿੰਗ ਫੈਕਟ ਰੱਖੇ ਗਏ ਸੀ ਆਨਰੇਬਲ ਸੁਪਰੀਮ ਕੋਰਟ 'ਚ ਬਾਈ ਦਾ ਗਵਰਨਮੈਂਟ, ਏਜੀ ਸਾਹਿਬ ਵੱਲੋਂ, ਕਿ ਇਹ ਜਵਾਬ ਨਹੀਂ ਦਿੰਦਾ। ਦੇਖੋ, ਤੁਸੀਂ ਇਸ ਗੱਲ ਨੂੰ ਬਖੂਬੀ ਜਾਣਦੇ, ਕਿਉਂਕਿ ਜਿੰਨੀ ਕੁ ਵਾਰੀ ਮੈਂ ਆਉਣਾ, ਉਨੀ ਕੁ ਵਾਰੀ ਤੁਸੀਂ ਆਉਂਦੇ। ਮੈਨੂੰ ਜਿੰਨੀ ਵਾਰੀ ਵੀ ਸੱਦਿਆ, ਔਰ ਇਹ ਚੌਥੀ sit ਹੋ ਗਈ ਜੀ, ਮੈਂ ਹਰ sit ਕੋਲ ਪੇਸ਼ ਹੁੰਦਾ ਰਿਹਾ, ਔਰ ਇਹ 2022 ਤੋਂ ਸਿਲਸਿਲਾ ਚੱਲ ਰਿਹਾ, ਅੱਜ 2025 ਆ ਗਿਆ। ਸੋ ਮੈਂ ਸ਼ੁਕਰਗੁਜ਼ਾਰ ਆ ਆਨਰੇਬਲ ਸੁਪਰੀਮ ਕੋਰਟ ਦਾ ਕਿ ਇਹਨਾਂ ਨੇ ਕਿਹਾ ਹੈ 17, ਵੱਧ ਤੋਂ ਵੱਧ 18, ਮਗਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰੋ ਕੰਪਲੀਟ, ਔਰ ਕੰਪਲੀਟ ਕਰਕੇ ਫਿਰ ਚਲਾਨ ਪੇਸ਼ ਕਰੋ। ਇਸ ਲਈ ਮੈਨੂੰ ਬੜੀ ਤਸੱਲੀ ਹੋਊਗੀ, ਖੁਸ਼ੀ ਹੋਊਗੀ ਕਿ ਜੇ ਇਸ ਆਨਰੇਬਲ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਸਰਕਾਰ ਇਨ ਬਿਨ ਪਾਲਨ ਕਰੇ।
ਮਜੀਠੀਆ ਸਾਹਿਬ,
ਤੇ ਮੈਂ ਤਾਂ ਅੱਗੇ ਕਿਹਾ, ਮੈਂ ਭਾਊ ਮੈਨੂੰ ਤਾਂ ਰਾਤ ਆਪਦੇ ਕੋਲ ਰੱਖੋ ਨਾ, ਆਪਾਂ ਜੱਫੀਆਂ ਪਾ ਕੇ ਸੋਵਾਂਗੇ ਤੇ ਫਿਰ ਕੱਢ ਲਿਓ ਨਿਚੋੜ ਕਾਹਦੇ ਲਈ। ਮਤਲਬ ਮੈਂ ਕਹਿੰਦਾ ਗੱਲ ਮੁੱਕੀ ਲੱਖ ਨਾਲ ਮੇਰੀ।
ਜਾਂਚ ਮਜੀਠੀਆ ਸਾਹਿਬ, ਐਨਕ ਬੜੀ ਮਜੀਠੀਆ ਸਾਹਿਬ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਨਿਗਰਾਨ ਕਮੇਟੀ ਦੀ। ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਅੱਜ ਕਮੇਟੀ ਦੇ ਵੱਲੋਂ ਅੱਜ ਤੋਂ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਜਾਏਗੀ। ਪੰਜ ਮੈਂਬਰੀ ਕਮੇਟੀ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਲਈ ਸ਼ੁਰੂ ਕੀਤੀ ਜਾਵੇਗੀ ਭਰਤੀ ਮੁਹਿੰਮ ਤੇ ਅਕਾਲ ਤਖਤ ਸਾਹਿਬ ਤੇ ਸਵੇਰੇ 10 ਵਜੇ ਅਰਦਾਸ ਕੀਤੀ ਜਾਏਗੀ ਕਮੇਟੀ ਮੈਂਬਰਾਂ ਦੇ ਵੱਲੋਂ। ਅਰਦਾਸ ਤੋਂ ਬਾਅਦ ਭਰਤੀ ਪ੍ਰਕਿਰਿਆ, ਭਰਤੀ ਪ੍ਰੋਸੈਸ ਦੀ ਸ਼ੁਰੂਆਤ ਕੀਤੀ ਜਾਏਗੀ। ਪੰਜ ਮੈਂਬਰੀ ਭਰਤੀ ਕਮੇਟੀ ਨੂੰ ਅਕਾਲੀ ਦਲ ਨੇ ਅਪੀਲ ਕੀਤੀ ਹੈ ਕਿ ਸਾਰੇ ਮਿਲ ਕੇ ਅਸੀਂ ਕੰਮ ਕਰੀਏ। ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਭੂੰਦੜ ਨੇ ਕਿਹਾ ਕਿ ਭਰਤੀ ਲਈ ਦਫ਼ਤਰ 'ਚੋਂ ਕਾਪੀਆਂ ਲਈਆਂ ਜਾਣ ਤੇ 25 ਮਾਰਚ ਤੱਕ ਜੋ ਕਾਪੀਆਂ ਨੇ ਉਹ ਫਾਰਮ ਭਰ ਕੇ ਜਮ੍ਹਾਂ ਵੀ ਕਰਵਾਓ। ਦੱਸ ਦਈਏ ਕਿ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਦੀ ਮੁੜ ਭਰਤੀ ਲਈ 7 ਮੈਂਬਰੀ ਕਮੇਟੀ ਬਣਾਈ ਗਈ ਸੀ ਤੇ ਇਸ ਕਮੇਟੀ ਨੂੰ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਦਾ ਜ਼ਿੰਮਾ ਸੌਂਪਿਆ ਗਿਆ ਸੀ, ਜਿਸ ਤੋਂ ਬਾਅਦ ਇਸ ਕਮੇਟੀ ਦੇ 2 ਮੈਂਬਰਾਂ ਨੇ ਅਸਤੀਫਾ ਦੇ ਦਿੱਤਾ ਸੀ ਤੇ ਹੁਣ 5 ਮੈਂਬਰੀ ਕਮੇਟੀ ਹੀ ਇਸ ਭਰਤੀ ਪ੍ਰਕਿਰਿਆ ਦੇ ਦੇਖ ਰੇਖ ਕਰੇਗੀ।
ਇੱਕ ਪਾਸੇ 18 ਮਾਰਚ ਤੋਂ ਪੰਜ ਮੈਂਬਰੀ ਕਮੇਟੀ ਅਕਾਲੀ ਦਲ ਦੀ ਭਰਤੀ ਮੁਹਿੰਮ ਸ਼ੁਰੂ ਕਰਨ ਜਾ ਰਹੀ ਹੈ, ਤਾਂ ਇਸ ਦੇ ਵਿਚਾਲੇ ਅਕਾਲੀ ਦਲ ਦੇ ਸੰਸਦੀ ਬੋਰਡ ਤੇ ਚੋਣ ਅਬਜ਼ਰਵਰ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ। ਇਸ ਦੇ ਬਾਅਦ ਮੀਡੀਆ ਦੇ ਮੁਖਾਤਬ ਹੁੰਦਿਆਂ ਅਕਾਲੀ ਲੀਡਰਸ਼ਿਪ ਪੰਜ ਮੈਂਬਰੀ ਕਮੇਟੀ ਤੇ ਹਮਲਾਵਰ ਨਜ਼ਰ ਆਈ। ਜਦੋਂ ਪਹਿਲਾਂ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਨੇ ਬੋਲਣਾ ਸ਼ੁਰੂ ਕੀਤਾ ਤਾਂ ਉਹਨਾਂ ਦੇ ਸੁਰ ਨਰਮ ਨਜ਼ਰ ਆਏ। ਭਰਤੀ ਕਮੇਟੀ ਨੂੰ ਦਫ਼ਤਰ ਦੇ ਵਿੱਚੋਂ ਕਾਪੀਆਂ ਲੈ ਕੇ ਭਰਤੀ ਸ਼ੁਰੂ ਕਰਨ ਦੀ ਅਪੀਲ ਕੀਤੀ। ਹੁਣ ਤੱਕ 22 ਲੱਖ ਭਰਤੀ ਹੋਣ ਦਾ ਵੀ ਦਾਅਵਾ ਕੀਤਾ ਤੇ ਇਸ ਦੇ ਬਾਅਦ ਜਿਵੇਂ ਹੀ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਦੀ ਬੋਲਣ ਦੀ ਵਾਰੀ ਆਈ ਤਾਂ ਉਹਨਾਂ ਦੇ ਭਰਤੀ ਕਮੇਟੀ ਨੂੰ ਲੈ ਕੇ ਤੇਵਰ ਤਲਖ ਨਜ਼ਰ ਆਏ।
ਮਾੜਾ ਮੋਟਾ ਮਨਾਂ 'ਚ ਹੁੰਦਾ, ਉਹ ਗੱਲਾਂ ਦੂਰ ਕਰੀਏ, ਵੱਡੀਆਂ ਵੱਡੀਆਂ ਗੱਲਾਂ ਦੂਰ ਹੋ ਜਾਂਦੀਆਂ ਨੇ। ਆਪਾਂ ਇਕੱਠੇ ਹੋ ਕੇ ਬੈਠੀਏ ਔਰ ਭਰਤੀ ਦੀਆਂ ਕਾਪੀਆਂ ਲਿਜਾਓ ਦਫ਼ਤਰ 'ਚੋਂ, ਜਿੰਨਿਆਂ ਤੁਹਾਡਾ ਦਿਲ ਕਰੇ ਭਰਤੀ ਕਰੋ। ਸਾਰੇ ਭਰਾਵਾਂ ਨੂੰ ਅਸੀਂ ਆਪਣੀ ਗਲਵੱਕੜੀ 'ਚ ਲੈਣਾ ਚਾਹੁੰਦੇ ਹਾਂ। ਇਹ ਸਾਡਾ ਪਾਰਟੀ ਵੱਲੋਂ ਸਾਰਿਆਂ ਨੂੰ ਅਪੀਲ ਹੈ।
ਇੱਕ ਬੜਾ ਵੱਡਾ ਫਰਾਡ ਜਿਹੜਾ ਉਹ ਪੰਜਾਬ ਦੀ ਜਨਤਾ ਦੇ ਨਾਲ ਉਹਨਾਂ ਕੁਝ ਕੁ ਲੋਕਾਂ ਵੱਲੋਂ ਕੀਤਾ ਜਾ ਰਿਹਾ, ਜਿਹੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਜਿਹੜੀਆਂ ਦੇਸ਼ ਦੀਆਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਤੇ ਏਜੰਸੀਆਂ ਦੇ ਨਾਲ ਲੱਗ ਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨਾ ਚਾਹੁੰਦੇ ਸੀ।
ਜਦੋਂ ਅਕਾਲੀ ਦਲ ਦੇ ਭਰਤੀ ਕਮੇਟੀ ਨੂੰ ਲੈ ਕੇ ਤੇਵਰ ਤਲਖ ਨਜ਼ਰ ਆਏ ਤਾਂ ਅੱਗੋਂ ਅਕਾਲੀ ਦਲ ਦੇ ਬਾਗੀ ਧੜੇ ਨੇ ਵੀ ਤਿੱਖਾ ਪਲਟਵਾਰ ਕੀਤਾ।
ਚੀਮਾ ਸਾਹਿਬ, ਫਰਾਡ ਤਾਂ ਤੁਸੀਂ ਕੀਤਾ ਹੈ, ਕਿਉਂਕਿ ਤੁਸੀਂ ਹੁਕਮਨਾਮੇ ਦੀਆਂ ਧੱਜੀਆਂ ਉਡਾਈਆਂ। ਹਰ ਗੱਲ ਦਾ ਜਿਹੜਾ ਤੁਹਾਡਾ ਪੈਰ ਪੈਰ ਤੇ ਝੂਠ ਬੋਲਿਆ ਗਿਆ, ਉਹ ਉਡਾਇਆ। ਤੁਹਾਡਾ ਹੀ ਅਨਾਉਂਸ ਕੀਤਾ ਸੀ, ਤੁਸੀਂ ਪ੍ਰੈਸ ਕਾਨਫਰੰਸ ਕਿਹਾ ਸੀ ਕਿ 20 ਮਾਰਚ ਨੂੰ, 20 ਫਰਵਰੀ ਨੂੰ ਭਰਤੀ ਬੰਦ ਕਰ ਦਾਂਗੇ, 1 ਤਰੀਕ ਨੂੰ ਸਾਡੀ ਚੋਣ ਹੈ। 33 ਲੱਖ ਸਾਡੀ ਭਰਤੀ ਹੋ ਗਈ। ਨਾ ਤਾਂ 33 ਲੱਖ ਭਰਤੀ ਲੱਭਦੀ ਹੈ ਕਿਤੇ ਤੁਹਾਡੀ, ਨਾ ਤੁਹਾਡੀ 1 ਤਰੀਕ ਵਾਲੀ ਚੋਣ ਲੱਭੀ ਹੈ।
ਜ਼ਿਕਰਯੋਗ ਹੈ ਕਿ 2 ਦਸੰਬਰ ਨੂੰ ਇਤਿਹਾਸਕ ਫਸੀਲ ਤੋਂ ਸਿੰਘ ਸਾਹਿਬਾਨ ਨੇ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ 7 ਮੈਂਬਰੀ ਕਮੇਟੀ ਬਣਾਈ ਸੀ, ਤੇ ਇਸ ਦੇ ਵਿਚਾਲੇ ਅਕਾਲੀ ਦਲ ਨੇ ਆਪਣੇ ਪੱਧਰ ਤੇ ਭਰਤੀ ਸ਼ੁਰੂ ਕਰ ਦਿੱਤੀ ਤੇ ਇਸ ਦੌਰਾਨ ਹੀ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਨੇ ਕਮੇਟੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਹੁਣ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਹੀ 18 ਮਾਰਚ ਤੋਂ ਭਰਤੀ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, news18 punjab.
ਹੁਣ ਗੱਲ ਕਰਾਂਗੇ ਅਕਾਲੀ ਆਗੂ ਸ਼ਰਨਜੀਤ ਸਿੰਘ ਢਿੱਲੋਂ ਦੀ। news18 ਤੇ ਸ਼ਰਨਜੀਤ ਸਿੰਘ ਢਿੱਲੋਂ ਨੇ ਕਿਹਾ ਹੈ ਕਿ ਮੇਰਾ ਅਕਾਲੀ ਦਲ ਦੇ ਨਾਲ ਕੋਈ ਵੀ ਨਾਰਾਜ਼ਗੀ, ਮਨਮੁਟਾਵ ਨਹੀਂ ਹੈ। ਮੈਂ ਅਕਾਲੀ ਦਲ ਦੇ ਬਿਲਕੁਲ ਨਾਲ ਹਾਂ ਤੇ ਮੈਂ ਨਵੇਂ ਜਥੇਦਾਰ ਦਾ ਸਤਿਕਾਰ ਵੀ ਕਰਦਾ ਹਾਂ। ਮੈਂ ਪਹਿਲੇ ਵਾਲੇ ਜਥੇਦਾਰਾਂ ਦਾ ਵੀ ਸਤਿਕਾਰ ਕਰਦਾ ਹਾਂ। ਜਥੇਦਾਰਾਂ ਨੂੰ ਹਟਾਉਣ ਵਾਲੇ ਸਵਾਲ ਨੂੰ ਟਾਲਦੇ ਰਹੇ ਢਿੱਲੋਂ ਤੇ ਪਹਿਲਾਂ ਜਥੇਦਾਰਾਂ ਨੂੰ ਹਟਾਉਣ ਤੇ ਸਵਾਲ ਸ਼ਰਨਜੀਤ ਸਿੰਘ ਢਿੱਲੋਂ ਦੇ ਵੱਲੋਂ ਚੁੱਕੇ ਗਏ ਸੀ। bikram singh majithia ਦੇ ਨਾਲ ਮਿਲ ਕੇ ਆਹ ਸਵਾਲ ਖੜੇ ਕੀਤੇ ਗਏ ਸੀ।
ਮੀਟਿੰਗ 'ਚ ਤੁਸੀਂ ਆਪਣਾ ਪੱਖ ਰੱਖਿਆ ਕਿ ਕਿਉਂ ਇਸ ਤਰੀਕੇ ਨਾਲ ਹੋਇਆ ਜਾਂ ਤੁਹਾਡੀ ਨਾਰਾਜ਼ਗੀ ਦੂਰ ਹੋ ਗਈ ਹੈ?
ਕੋਈ ਨਾਰਾਜ਼ਗੀ ਵਾਲੀ ਗੱਲ ਨਹੀਂ ਕੀਤੀ।
ਹਾਂ।
ਠੀਕ ਹੈ, ਸਾਰੀਆਂ ਪਾਰਟੀਆਂ ਦੇ ਵਿੱਚ ਹੀ ਇਦਾਂ ਦੀਆਂ ਬਿਆਨਬਾਜ਼ੀਆਂ ਆਉਂਦੀਆਂ ਰਹਿੰਦੀਆਂ ਨੇ। ਸੋ ਜਿਹੜੀ ਗੱਲ ਮੈਂ ਕੀਤੀ ਉਹਦਾ ਕੋਈ ਅਰਥ ਹੋਰ ਕੱਢੇ ਗਏ, ਉਹਦੇ ਅਰਥ ਹੋਰ ਕੱਢੇ ਗਏ। ਮੈਂ ਜਿਹੜੇ ਪਹਿਲੇ ਜਥੇਦਾਰ ਸੀ ਉਹਨਾਂ ਦਾ ਵੀ ਸਤਿਕਾਰ ਕਰਦਾ ਤੇ ਹੁਣ ਵਾਲਿਆਂ ਦਾ ਉਨਾ ਹੀ ਸਤਿਕਾਰ ਕਰਦਾ। ਅਕਾਲੀ ਦਲ ਹੈ ਇੱਕ ਪਾਰਟੀ ਜਿਹੜੀ ਪਾਰਟੀ ਦੇ ਵਿੱਚੋਂ ਪੰਜਾਬ ਦੀ ਝਲਕ ਆਉਂਦੀ ਹੈ, ਜਿਹੜੀ ਪੰਜਾਬ ਦੇ ਵਿੱਚੋਂ ਝਲਕ ਆਉਂਦੀ ਆ। ਸੋ ਅਸੀਂ ਅਕਾਲੀ ਦਲ ਨੂੰ ਮਰਨ ਨਹੀਂ ਦੇਣਾ। ਅਕਾਲੀ ਦਲ ਦੇ ਵਿੱਚ ਨਾ ਕਦੇ ਪਹਿਲਾਂ ਮੈਂ ਕਿਹਾ ਸੀ ਵੀ ਮੈਂ ਬਾਹਰ ਹਾਂ, ਨਾ ਮੈਂ ਅੱਜ ਬਾਹਰ।
ਜਥੇਦਾਰ ਸਾਹਿਬ ਦਾ ਸਾਰੇ ਸਤਿਕਾਰ ਕਰਦੇ ਆ, ਲੇਕਿਨ ਜਥੇਦਾਰ ਸਾਹਿਬ ਨੂੰ ਜਿਵੇਂ ਹਟਾਇਆ ਗਿਆ ਗਿਆਨੀ ਰਘਬੀਰ ਹੋਰਾਂ ਨੂੰ, ਤੁਹਾਨੂੰ ਲੱਗਦਾ ਕਿ ਸਹੀ ਹਟਾਇਆ ਗਿਆ ਜਾਂ ਗਲਤ ਹਟਾਇਆ ਗਿਆ?
ਮੈਂ ਕਹਿੰਦਾ ਦੇਖੋ ਮੇਰੀ ਗੱਲ ਸੁਣੋ, ਮੇਰੀ ਗੱਲ ਨਹੀਂ, ਦੇਖੋ ਬਿਲਕੁਲ, ਦੇਖੋ ਮੇਰੀ ਗੱਲ ਸੁਣੋ, ਜਿਹੜੀ ਮੈਂ ਗੱਲ ਕੀਤੀ ਹੈ ਉਹਦਾ ਅਰਥ ਹੋਰ ਕੱਢਿਆ ਗਿਆ। ਮੈਂ ਪਹਿਲੇ ਜਥੇਦਾਰ ਵੀ ਉਹਨਾਂ ਦਾ ਸਤਿਕਾਰ ਕਰਦਾ ਤੇ ਹੁਣ ਵਾਲੇ ਦਾ ਵੀ ਉਹਨਾਂ ਦਾ।
ਨਹੀਂ, ਹਟਾਇਆ ਗਿਆ ਸਹੀ ਹੈ ਜਾਂ ਗਲਤ ਹੈ?
ਨਹੀਂ, ਤੁਸੀਂ ਖੇਦ ਪ੍ਰਗਟਾਇਆ ਜੀ ਉਸ ਗੱਲ ਤੇ।
ਮੈਂ ਕਹਿੰਦਾ ਜੀ ਮੈਂ ਪਹਿਲੇ ਜਥੇਦਾਰ ਦਾ ਵੀ ਉਨਾ ਹੀ ਸਤਿਕਾਰ ਕਰਦਾ ਤੇ ਹੁਣ ਵਾਲੇ ਦਾ ਉਨਾ ਹੀ।
ਹਟਾਉਣ ਦਾ ਫੈਸਲਾ ਸਹੀ ਸੀ ਜਾਂ ਗਲਤ ਸੀ?
ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਪਹਿਲੇ ਜਥੇਦਾਰ ਦਾ ਵੀ ਉਨਾ ਹੀ ਸਤਿਕਾਰ ਕਰਦਾ ਤੇ ਹੁਣ ਵਾਲੇ ਦਾ ਉਨਾ ਹੀ ਸਤਿਕਾਰ।
ਪਾਰਟੀ ਨਾਲ ਖੜੇ ਹੋ?
ਤੇ
ਪਾਰਟੀ ਨਾਲ, ਅਕਾਲੀ ਦਲ ਦਾ, ਅਕਾਲੀ ਦਲ ਦੇ ਨਾਲ, ਅਕਾਲੀ ਦਲ ਦੇ ਨਾਲ, ਸਾਰੀ ਜ਼ਿੰਦਗੀ ਅਕਾਲੀ ਦਲ ਦੇ ਨਾਲ ਹੈ।
ਅਕਾਲੀ ਦਲ ਉਹ ਜਥੇਦਾਰ ਸਾਹਿਬ ਗਿਆਨੀ ਰਘਬੀਰ ਹੋਰਾਂ ਨਾਲ, ਗਿਆਨੀ ਰਘਬੀਰ ਹੋਰੀ,
ਔਰ ਜਿਹੜਾ ਮੈਂ ਸਮਝਦਾ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਅਕਾਲੀ ਦਲ ਨੂੰ ਜਿਉਂਦੇ ਰੱਖਣਾ।
ਹਾਂਜੀ,
ਇਕੱਲਾ ਅਕਾਲੀ ਦਲ ਪਾਰਟੀ ਆ ਜਿਹਦੇ ਵਿੱਚੋਂ ਪੰਜਾਬ ਦੀ ਝਲਕ ਮਾਰਦੀ ਆ।
ਉਹ ਰਘਬੀਰ ਹੋਰੀ ਸਹੀ ਹਟਾਏ ਸੀ?
ਇਹ ਤੁਸੀਂ ਇਹਨਾਂ ਨੂੰ ਪੁੱਛੋ।
ਚਲੋ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਾਂਗਰਸੀ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੀ। ਕਾਂਗਰਸੀ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਸਰਕਾਰ ਤੇ ਨਿਸ਼ਾਨੇ ਸਾਧੇ ਤੇ bikram singh majithia ਬਹਾਨੇ ਡਰੱਗਸ ਨੂੰ ਲੈ ਕੇ ਸਰਕਾਰ ਨੂੰ ਘੇਰਿਆ। ਰੰਧਾਵਾ ਨੇ ਕਿਹਾ ਕਿ ਛੋਟੇ-ਮੋਟੇ ਡਰੱਗ ਤਸਕਰਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, 1 ਜਾਂ 2 ਗ੍ਰਾਮ ਵਾਲਿਆਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੇ ਨੇ ਤੇ ਬਿਨਾਂ ਇਹਨਾਂ ਨੂੰ ਮਜੀਠੀਆ ਦਾ ਘਰ ਨਹੀਂ ਦਿਖਦਾ। ਰੰਧਾਵਾ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਪੁਲਿਸ ਆਫੀਸਰ ਰਾਜੀਵ ਦਾ ਘਰ ਨਹੀਂ ਦਿਖਾਈ ਦਿੰਦਾ ਤੇ ਨਸ਼ੇ ਵਿਰੁੱਧ ਯੁੱਧ ਦੇ ਤਹਿਤ ਕਾਰਵਾਈ punjab police ਦੇ ਵੱਲੋਂ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਗਏ।
सिंथेटिक ड्रग शरेआम बिक रही है ना।
वो तो बुलडोजर चला रहे हैं।
बुलडोजर आप देख लो, तो बुलडोजर जो चलाना bikram majithia का घर नहीं उसको दिखाई दिया, उसको वो राजीत जो एसएसपी है उसका घर नहीं दिखाई दिया जो भाग गया है, उसको वो इंस्पेक्टर जो इंद्रजीत था उसका घर दिखाई नहीं दिया, उसको वहाँ का एक क्रिश्चियन लीडर था अमृतसर का जिसके पास से 300 किलोग्राम पकड़ी गई थी, उसका घर नहीं दिखाई दिया। ये 1 ग्राम 100 ग्राम वाले को घर दिखाई दे रहे हैं। क्यों नहीं इनको पकड़ा जा रहा है? क्यों नहीं इनके ऊपर केस बनाए जा रहे? क्यों नहीं गैंगस्टरों के, जो पंजाब के नामी गैंगस्टर हैं, उनके घरों के ऊपर क्यों नहीं चल रहा है? क्यों उनको पुलिस प्रोटेक्शन दी गई है? तो वो नशे का व्यापार नहीं कर रहे गैंगस्टर जो हैं।
ਡੀਜੀਪੀ ਪੰਜਾਬ ਨੇ ਇੱਕ ਵੱਡਾ ਦਾਅਵਾ ਕੀਤਾ ਹੈ ਤੇ ਕਿਹਾ ਹੈ ਕਿ ਡਰੱਗਸ ਦੇ ਖਿਲਾਫ ਕਾਰਵਾਈ ਤੋਂ ਪਾਕਿਸਤਾਨ ਪਰੇਸ਼ਾਨ ਹੈ। ਪਾਕਿਸਤਾਨ ਪੰਜਾਬ 'ਚ ਅਸ਼ਾਂਤੀ ਫੈਲਾਉਣਾ ਚਾਹੁੰਦਾ ਹੈ। ਪਾਕਿਸਤਾਨ ਦੀ ਸ਼ਹਿ ਤੇ ਕੰਮ ਕਰਨ ਵਾਲਿਆਂ ਨੂੰ ਅਸੀਂ ਬਖਸ਼ਾਂਗੇ ਨਹੀਂ ਤੇ ਡਰੱਗਸ ਸਮਗਲਰਸ ਨੂੰ ਅਸੀਂ ਟਾਰਗੇਟ ਕਰਾਂਗੇ। ਡੀਜੀਪੀ ਗੌਰਵ ਯਾਦਵ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਡੀਜੀਪੀ ਨੇ ਕਿਹਾ ਕਿ ਨਸ਼ਾ ਪੀੜਤਾਂ ਨੂੰ ਨਾਜਾਇਜ਼ ਤੰਗ ਨਹੀਂ ਕਰਾਂਗੇ ਤੇ ਪੀੜਤ ਦੇ ਖਿਲਾਫ ਨਰਮੀ ਸਾਡੇ ਵੱਲੋਂ ਵਰਤੀ ਜਾਏਗੀ।
आपकी बात बिल्कुल सही है। आपने जो पॉइंट आउट किया है कि जो सीमा पार से हेरोइन आ रही है, वो हमारी एक समस्या का एक पहलू है। इसके साथ ही साथ जिसे हम फार्मास्यूटिकल ड्रग्स कहते हैं, वो भी एक बड़ी समस्या है और सिंथेटिक ड्रग्स, जैसे मैंने एक फिगर मेंशन करी थी, 977 केमिस्ट शॉप्स जो हैं ड्रग इंस्पेक्टर्स के साथ ज्वाइंट तरीके से चेक करी गई हैं। कुछ हमने फार्मास्यूटिकल ड्रग्स के रैकेट्स बस्ट किए हैं, जिसमें दूसरी स्टेटों में स्थित जो ड्रग फैक्ट्रीज हैं वो हमने अनकवर करी हैं। तो एक कॉम्प्रिहेंसिव हमारा प्लान चल रहा है, तो हम सभी एस्पेक्ट्स को एड्रेस कर रहे हैं। आपने देखा ही है जी कि अमृतसर में जो इंसिडेंट हुआ था उसका क्या हशर हुआ। ਸੋ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਅਸੀਂ ਇਨ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ, ਜਿਹੜੇ ਪਾਕਿਸਤਾਨ ਜਿਹੜੇ ਆਈਐਸਆਈ ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ ਪੰਜਾਬ ਦੇ ਇਹ ਅੱਖ ਨਹੀਂ ਕਰ ਸਕਦੇ। ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁੱਕੇ ਹੈ, so very soon we will share the developments with you. ਵੀ ਇਹ ਦਿਸ ਰਿਹਾ ਜੀ, ਦੇਖੋ ਇੱਦਾਂ ਹੈ ਜੀ ਕਿ ਸਾਨੂੰ ਜਿਹੜੀ ਜਿਵੇਂ ਸਾਡਾ ਵੀ ਟ੍ਰੇਡ ਕਰਾਫਟ ਹੈ ਸਾਡੀ, ਅਸੀਂ ਆਪਣੇ ਟੈਕਨੀਕਲ ਇਨਪੁਟਸ ਤੋਂ, ਹਿਊਮਨ ਇਨਪੁਟਸ ਤੋਂ, ਜਿਹੜੇ ਉਹਨਾਂ ਦੇ ਬੰਦੇ ਇਸ ਪਾਸੇ ਬੈਠੇ ਹੈ, ਸਾਨੂੰ ਉਸ ਦਾ ਪਤਾ ਹੈਗਾ। ਸੋ ਸਾਨੂੰ ਪਤਾ ਵੀ ਪਾਕਿਸਤਾਨ ਨੂੰ ਕਿਵੇਂ ਸੱਟ ਪਹੁੰਚਾਉਣੀ ਹੈ, ਆਈਐਸਆਈ ਨੂੰ ਕਿਵੇਂ ਸੱਟ ਪਹੁੰਚਾਉਣੀ ਹੈ, ਤੋ we are on the job.
ਹੁਣ ਗੱਲ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਸਿੰਘ ਦੀ ਕਰਦੇ ਹਾਂ, ਜਿਸ ਦੇ ਤਿੰਨ ਸਾਥੀਆਂ ਭਗਵੰਤ ਸਿੰਘ, ਗੁਰਮੀਤ ਸਿੰਘ ਤੇ ਬਸੰਤ ਸਿੰਘ ਦੀ ਪੰਜਾਬ ਵਾਪਸੀ ਦਾ ਕਾਊਂਟਡਾਊਨ ਸ਼ੁਰੂ ਹੋ ਗਿਆ ਹੈ। ਦੋਹਾਂ ਨੂੰ ਡਿਬਰੂਗੜ੍ਹ 'ਚ ਕੋਰਟ ਨੇ ਟ੍ਰਾਂਜ਼ਿਟ ਰਿਮਾਂਡ ਦੇ ਕੇ punjab police ਦੇ ਹਵਾਲੇ ਕਰ ਦਿੱਤਾ।
2 ਸਾਲ ਤੋਂ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੇ ਦੋ ਸਾਥੀਆਂ ਦੀ ਪੰਜਾਬ ਵਾਪਸੀ ਦਾ ਰਾਹ ਪੱਧਰਾ ਹੋ ਗਿਆ। ਡਿਬਰੂਗੜ੍ਹ ਅਦਾਲਤ ਨੇ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਅਤੇ ਗੁਰਮੀਤ ਸਿੰਘ ਦਾ ਟ੍ਰਾਂਜ਼ਿਟ ਰਿਮਾਂਡ ਦੇ ਦਿੱਤਾ ਹੈ ਤੇ ਦੋਵਾਂ ਨੂੰ ਵਾਪਸ ਲਿਜਾਉਣ ਦੇ ਲਈ punjab police ਦੇ ਹਵਾਲੇ ਕਰ ਦਿੱਤਾ। ਇਹਨਾਂ ਦੋਵਾਂ ਦੇ ਨਾਲ ਅੰਮ੍ਰਿਤਪਾਲ ਦੇ ਪੰਜ ਹੋਰ ਸਾਥੀਆਂ ਤੋਂ ਵੀ ਐਨਐਸਏ ਹਟੇਗਾ, ਜਿਨ੍ਹਾਂ ਦੇ ਵਿੱਚ ਦਲਜੀਤ ਕਲਸੀ, ਅੰਮ੍ਰਿਤਪਾਲ ਦੇ ਚਾਚਾ ਹਰਜੀਤ ਸਿੰਘ, ਕੁਲਵੰਤ ਸਿੰਘ, ਬਸੰਤ ਸਿੰਘ ਅਤੇ ਗੁਰਿੰਦਰਪਾਲ ਸਿੰਘ ਦੇ ਨਾਮ ਸ਼ਾਮਲ ਨੇ। ਉਧਰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਇਹਨਾਂ ਦੇ ਖਿਲਾਫ ਟ੍ਰਾਇਲ ਚਲਾਉਣ ਦੀ ਗੱਲ ਆਖੀ ਹੈ।
मेरा ऑफ हैंड कमेंट करना कि ये वो that is interfering with the judicial process, क्योंकि so no, not by me, not by me, but you see, हमारा एंडेवर है कि ये जो व्यक्ति जो इन्वॉल्व थे अजनाला पुलिस स्टेशन अटैक केसेस में, इसमें इन्हें गिरफ्तार करके ये ट्रायल फेस करेंगे, इनको पंजाब लेके आया जाएगा और एज पर लॉ इनको डील किया जाएगा। You see, it will depend on the evidence available at the right time, we'll inform you.
ਹਾਲਾਂਕਿ ਅੰਮ੍ਰਿਤਪਾਲ ਦੇ 7 ਸਾਥੀਆਂ ਨੂੰ NSA ਤੋਂ ਰਾਹਤ ਮਿਲ ਗਈ ਹੈ, ਪਰ ਅੰਮ੍ਰਿਤਪਾਲ ਸਮੇਤ 2 ਹੋਰ ਵਿਅਕਤੀਆਂ ਦੇ ਖਿਲਾਫ ਲੱਗਿਆ NSA ਨਹੀਂ ਹਟਾਇਆ ਜਾਵੇਗਾ, ਜਿਨ੍ਹਾਂ ਦੇ ਵਿੱਚ ਪਪਲਪ੍ਰੀਤ ਸਿੰਘ ਅਤੇ ਵਰਿੰਦਰ ਫੌਜੀ ਦਾ ਨਾਮ ਸ਼ਾਮਲ ਹੈ। ਉਧਰ ਅੰਮ੍ਰਿਤਪਾਲ ਦੇ ਪਿਤਾ ਨੇ ਤਿੰਨਾਂ ਤੋਂ NSA ਨਾ ਹਟਣ ਦਾ ਕਾਰਨ ਲੇਟ ਗ੍ਰਿਫਤਾਰੀ ਦੱਸਿਆ।
ਜਾਣਕਾਰੀ ਮਿਲੀ ਉਹਦੇ 'ਚ ਕਿ ਅੰਮ੍ਰਿਤਪਾਲ ਸਿੰਘ, ਪੱਪਲਪ੍ਰੀਤ ਤੇ ਵਰਿੰਦਰ ਸਿੰਘ ਫੌਜੀ, ਤਿੰਨ ਬੰਦੇ ਜਿਹੜੇ ਆ ਉਹ ਉਹਨਾਂ ਦੀ ਮੇਰੇ ਖਿਆਲ ਗ੍ਰਿਫਤਾਰੀ ਲੇਟ ਹੋਈ ਸੀ, ਇਸ ਕਰਕੇ ਸ਼ਾਇਦ ਉਹਨਾਂ ਨੂੰ ਇਸ ਕਰਕੇ ਨਹੀਂ ਲਿਆਂਦਾ ਜਾ ਰਿਹਾ। ਜਿਹੜਾ ਸੱਤ ਜਿਹੜੇ ਬੰਦੇ ਸੀ ਉਹਨਾਂ ਦੀ 20 ਤਰੀਕ ਤੱਕ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਉਹਨਾਂ ਦਾ ਸਮਾਂ ਪੂਰਾ ਹੋ ਗਿਆ।
ਜ਼ਿਕਰਯੋਗ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਆਪਣੇ ਸਾਥੀ ਲਵਪ੍ਰੀਤ ਨੂੰ ਛੁਡਾਉਣ ਦੇ ਲਈ ਅਜਨਾਲਾ ਥਾਣੇ ਤੇ ਫਰਵਰੀ 2023 ਦੇ ਵਿੱਚ ਹਮਲਾ ਕੀਤਾ ਸੀ ਤੇ ਇਸੇ ਇਲਜ਼ਾਮ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਪਿਛਲੇ 2 ਸਾਲ ਤੋਂ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। Bureau report, news 18 Punjab.
ਹੁਣ ਜ਼ਿਕਰ ਕਰਦੇ ਹਾਂ ਗੁਆਂਢੀ ਸੂਬੇ ਹਿਮਾਚਲ ਦਾ, ਜਿੱਥੇ ਕੁੱਲੂ ਤੋਂ ਬਾਅਦ ਹੁਣ ਮਨਾਲੀ 'ਚ ਵੀ ਪੰਜਾਬੀ ਨੌਜਵਾਨਾਂ ਤੇ ਮੋਟਰਸਾਈਕਲਾਂ ਤੇ ਲੱਗੇ ਭਿੰਡਰਾਂਵਾਲੇ ਦੇ ਝੰਡੇ ਉਤਾਰੇ ਗਏ, ਜਿਸ ਤੇ ਜਥੇਦਾਰ ਗਿਆਨੀ ਗੜਗੱਜ ਅਤੇ ਅਕਾਲੀ ਦਲ ਨੇ ਸਖਤ ਇਤਰਾਜ਼ ਜਤਾਇਆ।
ਹਿਮਾਚਲ ਪ੍ਰਦੇਸ਼ 'ਚ ਹੋਏ ਐਕਸ਼ਨ ਦੀ ਗੂੰਜ ਪੰਜਾਬ ਵੀ ਪਹੁੰਚੀ। ਮਨਾਲੀ ਪੁਲਿਸ ਨੇ ਦੋਪਹੀਆ ਵਾਹਨਾਂ ਤੇ ਭਿੰਡਰਾਂਵਾਲਾ ਦੇ ਝੰਡੇ ਲਾਏ ਜਾਣ ਤੇ ਕਾਰਵਾਈ ਕੀਤੀ। ਵੱਖ-ਵੱਖ ਧਾਰਾਵਾਂ ਦੇ ਤਹਿਤ 2 ਮਾਮਲੇ ਦਰਜ ਕੀਤੇ ਗਏ। ਮੋਟਰਸਾਈਕਲਾਂ ਤੇ ਲੱਗੇ ਝੰਡਿਆਂ ਨੂੰ ਉਤਾਰਿਆ ਗਿਆ, ਜਿਸ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਖਤ ਨੋਟਿਸ ਲਿਆ ਤੇ ਕਿਹਾ ਕਿ ਸਿੱਖ ਨੌਜਵਾਨਾਂ ਨਾਲ ਧੱਕਾ ਪ੍ਰਵਾਨ ਨਹੀਂ ਕੀਤਾ ਜਾਏਗਾ। ਸੰਤ ਭਿੰਡਰਾਂਵਾਲਾ ਕੌਮ ਦੇ ਮਹਾਨ ਨਾਇਕ ਨੇ। ਸ਼੍ਰੋਮਣੀ ਕਮੇਟੀ ਇਹ ਮਾਮਲਾ ਹਿਮਾਚਲ ਸਰਕਾਰ ਕੋਲ ਚੱਕੇ। ਜਥੇਦਾਰ ਸਾਹਿਬ ਦੇ ਨਿਰਦੇਸ਼ ਹੋਏ ਤਾਂ SGPC ਨੇ ਵੀ ਕਾਰਵਾਈ ਕਰਨ ਦੀ ਗੱਲ ਕਹੀ।
ਆਏ ਹੁਕਮ ਤੇ ਫੁੱਲ ਚੜਾਉਂਦੇ ਆ, ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ। ਸੋ ਜਿਵੇਂ ਇਹ ਜ਼ਿਕਰ ਚੱਲ ਰਿਹਾ ਕਿ ਹਿਮਾਚਲ ਸਰਕਾਰ ਕਿਸ ਕਦਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਝੰਡੇ ਦਾ ਬੈਨ ਕਰਦੀ ਹੈ, ਉੱਥੋਂ ਦੇ ਅਧਿਕਾਰੀਆਂ ਦਾ ਤੇ ਉੱਥੋਂ ਦੇ ਲੋਕਾਂ ਦਾ ਇਹ ਬਿਆਨ ਆਇਆ ਕਿ ਇਹ ਖਤਰਾ ਵਾ ਤੇ ਇਹ ਖਤਰਨਾਕ ਨੇ। ਤੇ ਅਸੀਂ ਸਰਕਾਰਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦੇ ਆ ਕਿ ਦੇਸ਼ ਦੇ ਅੰਦਰ ਇੱਕੋ ਹੀ ਕਾਨੂੰਨ ਹੋਣਾ ਚਾਹੀਦਾ, ਹਿਮਾਚਲ ਜਾਂ ਉੱਤਰਾਖੰਡ ਦਾ ਕਾਨੂੰਨ ਵੱਖਰਾ ਨਹੀਂ ਹੈ। ਸੋ ਅਸੀਂ ਕਿਉਂਕਿ ਉੱਥੇ ਸਾਡੀ ਸਾਂਝ ਆ, ਸਾਡੇ ਗੁਰਧਾਮ ਉੱਥੇ ਨੇ, ਉਹਨਾਂ ਤੋਂ ਵਿਛੋੜਨ ਦੀ ਗੱਲ ਸਾਨੂੰ ਕੀਤੀ ਜਾ ਰਹੀ ਆ।
ਬੀਤੇ ਦਿਨੀ ਕੁੱਲੂ 'ਚ ਪੰਜਾਬੀ ਨੌਜਵਾਨਾਂ ਦਾ ਸਥਾਨਕ ਲੋਕਾਂ ਨਾਲ ਵਿਵਾਦ ਹੋ ਗਿਆ ਸੀ ਤੇ ਇਲਜ਼ਾਮ ਨੇ ਕਿ ਲੋਕਾਂ ਨੇ ਬਾਈਕ ਤੇ ਲੱਗੇ ਭਿੰਡਰਾਂਵਾਲਾ ਦੇ ਝੰਡੇ ਉਤਾਰ ਦਿੱਤੇ, ਜਿਸ ਕਰਕੇ ਪੰਜਾਬੀ ਨੌਜਵਾਨਾਂ ਤੇ ਸਥਾਨਕ ਲੋਕਾਂ ਵਿਚਾਲੇ ਤਕਰਾਰ ਹੋਈ ਤੇ ਹੁਣ ਮਨਾਲੀ 'ਚ ਅਜਿਹਾ ਹੀ ਮਾਮਲਾ ਸਾਹਮਣੇ ਆਇਆ, ਜਿਸ ਨੂੰ ਅਕਾਲੀ ਦਲ ਨੇ ਦੁਖਦਾਈ ਦੱਸਿਆ।
ਮਨੀਕਰਨ ਸਾਹਿਬ ਐਡਾ ਪਵਿੱਤਰ ਸਥਾਨ ਹੈ, ਉੱਥੇ ਬੱਚੇ ਗਏ ਨੇ, ਛੋਟੇ ਬੱਚੇ ਨੇ, ਹੋ ਸਕਦਾ ਕੋਈ ਮਾੜਾ ਮੋਟਾ ਜੈਕਾਰਾ ਛੱਡਤਾ ਹੋਵੇ, ਸਾਡੇ ਜੈਕਾਰੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਇਹ ਜੈਕਾਰੇ ਨੇ। ਉੱਥੋਂ ਦੇ ਲੋਕ ਹੀ ਪੈ ਗਏ, ਨਾਲ ਪੁਲਿਸ ਰਲ ਗਈ, ਕੁੱਟਮਾਰ ਕੀਤੀ, ਉਹਨਾਂ ਦੀਆਂ ਪੱਗਾਂ, ਦਸਤਾਰਾਂ, ਹੋਰ ਬੁਰਾ ਹਾਲ ਕੀਤਾ। ਸੋ ਇਸ ਤਰ੍ਹਾਂ ਜਿਹੜੇ ਇਹ ਹਮਲੇ ਹੋ ਰਹੇ ਨੇ, ਕਦੇ ਇੱਥੇ ਹੋ ਜਾਂਦੇ ਨੇ, ਕਦੇ ਉੱਪਰ ਜਾ ਕੇ ਮਨਾਲੀ ਹੋ ਜਾਂਦੇ ਨੇ, ਕਦੇ ਕਿਤੇ। ਮੈਂ ਤਾਂ ਹੈਰਾਨ ਹੈ ਕਿ ਕਿਸ ਤਰ੍ਹਾਂ ਕੋਈ ਜੇ ਇਹਨਾਂ ਨੂੰ ਡਰ ਹੋਵੇ ਤਾਂ ਕਿਸੇ ਦੀ ਕੀ ਤਾਕਤ ਹੈ ਕਰ ਜੇ ਦੋ ਬੰਦੇ ਲੜ ਪੈਣ, ਲੇਕਿਨ ਹਜੂਮ ਇਕੱਠਾ ਹੋ ਕੇ ਪੈ ਜੇ।
ਹਿਮਾਚਲ ਦੇ ਇਹਨਾਂ ਮਾਮਲਿਆਂ ਤੇ ਜਿੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਨੋਟਿਸ ਲਿਆ, ਨਾਲ ਹੀ ਉਹਨਾਂ ਹਿਮਾਚਲ ਜਾਣ ਵਾਲੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਹਦਾਇਤ ਕੀਤੀ ਕਿ ਆਪਣੇ ਵਾਹਨਾਂ ਦੇ ਕਾਗਜ਼ ਪੂਰੇ ਰੱਖਣ, ਕਿਉਂਕਿ ਕੁਝ ਲੋਕ ਦੋਹਾਂ ਸੂਬਿਆਂ ਦੀ ਸਾਂਝ ਨੂੰ ਸੱਟ ਮਾਰਨਾ ਚਾਹੁੰਦੇ ਨੇ। ਚੰਡੀਗੜ੍ਹ ਤੋਂ ਪੰਕਜ ਕਬਾਹੀ, news18 punjab.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ। ਅਸਤੀਫੇ ਤੇ ਨਰਮ ਪਏ ਨੇ ਹਰਜਿੰਦਰ ਸਿੰਘ ਧਾਮੀ। ਧਾਮੀ ਨੇ ਅਸਤੀਫੇ ਤੇ ਫੈਸਲਾ ਲੈਣ ਦੇ ਲਈ ਸਮਾਂ ਮੰਗਿਆ ਹੈ। ਐਸਜੀਪੀਸੀ ਅੰਤਰਿਮ ਕਮੇਟੀ ਨੇ ਅਸਤੀਫਾ ਵਾਪਸ ਲੈਣ ਦੀ ਅਪੀਲ ਹਰਜਿੰਦਰ ਸਿੰਘ ਧਾਮੀ ਨੂੰ ਕੀਤੀ ਹੈ। ਦੱਸ ਦਈਏ ਕਿ ਧਾਮੀ ਦੇ ਨਾਲ ਮੁਲਾਕਾਤ ਕਰਕੇ ਅਸਤੀਫਾ ਵਾਪਸ ਲੈਣ ਲਈ ਕਿਹਾ ਹੈ। ਧਾਮੀ ਨੇ ਫਾਈਨਲ ਫੈਸਲਾ ਲੈਣ ਦੇ ਲਈ ਕਮੇਟੀ ਤੋਂ ਸਮਾਂ ਮੰਗਿਆ ਹੈ। ਐਸਜੀਪੀਸੀ ਅੰਤਰਿਮ ਕਮੇਟੀ ਨੇ ਧਾਮੀ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਹੈ ਤੇ ਕੱਲ੍ਹ ਹੀ ਚੰਡੀਗੜ੍ਹ 'ਚ ਅੰਤਰਿਮ ਕਮੇਟੀ ਦੀ ਐਸਜੀਪੀਸੀ ਦੀ ਬੈਠਕ ਹੋਈ ਸੀ, ਜਿਸ ਸਭ ਦੇ ਚਲਦੇ ਧਾਮੀ ਦਾ ਜੋ ਅਸਤੀਫਾ 17 ਫਰਵਰੀ ਨੂੰ ਉਹਨਾਂ ਨੇ ਦਿੱਤਾ ਸੀ ਚਲਦੀ ਪ੍ਰੈਸ ਕਾਨਫਰੰਸ 'ਚ, ਇਸ ਅਸਤੀਫੇ ਨੂੰ ਨਾਮਨਜ਼ੂਰ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਕੀਤਾ ਗਿਆ ਹੈ ਤੇ ਇੱਕ ਜੋ ਕਮੇਟੀ ਬਣਾਈ ਗਈ ਸੀ ਉਸਨੇ ਹਰਜਿੰਦਰ ਸਿੰਘ ਧਾਮੀ ਨਾਲ ਮੁਲਾਕਾਤ ਵੀ ਕੀਤੀ ਤੇ ਅਪੀਲ ਕੀਤੀ ਕਿ ਜੋ ਤੁਸੀਂ ਅਸਤੀਫਾ ਦਿੱਤਾ ਹੋਇਆ ਸੀ ਉਸ ਨੂੰ ਵਾਪਸ ਲਵੋ, ਕਿਉਂਕਿ ਤੁਹਾਡਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ। ਦੂਸਰੇ ਪਾਸੇ ਧਾਮੀ ਨੇ ਥੋੜੇ ਜਿਹੇ ਸਮੇਂ ਦੀ ਡਿਮਾਂਡ ਕੀਤੀ।
ਅੱਜ ਅਸੀਂ ਆਪਣੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੇ ਘਰ ਵਿੱਚ ਆਏ ਸੀਗੇ ਤੇ ਇਸ ਕਰਕੇ ਆਏ ਸੀ ਕਿ ਅਸੀਂ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਹੈ ਉਹਨੂੰ ਅੱਜ ਰੱਦ ਕਰਤਾ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਤੁਸੀਂ ਆਪਣਾ ਅਹੁਦਾ ਸੰਭਾਲ ਕੇ ਤੇ ਸ਼੍ਰੋਮਣੀ ਕਮੇਟੀ ਦਾ ਵਧੀਆ ਤੁਸੀਂ ਕਾਰਜ ਕਰ ਰਹੇ ਹੋ ਪਹਿਲਾਂ, ਤੇ ਤਗੜੇ ਹੋ ਕੇ ਆਣ ਕੇ ਕਰੋ। ਇੰਨੀਆਂ ਉਹਨਾਂ ਬੇਨਤੀਆਂ ਉਹਨਾਂ ਨੂੰ ਕੀਤੀਆਂ। ਉਹਨਾਂ ਨੇ ਇੱਕ ਅੱਧੇ ਦਿਨ ਦਾ ਜਿਹੜਾ ਸਮਾਂ ਮੰਗਿਆ ਕਿ ਮੈਨੂੰ ਵਿਚਾਰ ਕਰ ਲੈਣ ਦਿਓ। ਸਾਨੂੰ ਉਮੀਦ ਹੈ ਕਿ ਪੂਰੀ ਉਹ ਆਣ ਕੇ ਆਪਣਾ ਚਾਰਜ ਜਿਹੜਾ ਉਹ ਸੰਭਾਲ ਲੈਣਗੇ। ਤਾਂ ਕਈ ਵਾਰੀ ਜਦੋਂ ਮਨਾਂ ਵਿੱਚ ਕੋਈ ਗੱਲ ਹੋਵੇ, ਇੱਕ ਤੇ ਉਹਨਾਂ ਦੇ ਘਰੇਲੂ ਵੀ ਚਾਅ ਦੀ ਘੜੀ ਸੀ, ਇਸ ਕਰਕੇ ਉਹ ਟਾਈਮ ਨਹੀਂ ਸੀ ਦੇ ਪਾਏ। ਤੇ ਬਾਰ-ਬਾਰ ਆਉਣ ਦਾ ਮਤਲਬ ਇਹੀ ਹੈ ਕਿ ਬੜੇ ਸਾਨੂੰ ਸੂਟੇਬਲ ਇਨਸਾਨ ਨੇ, ਵਧੀਆ ਇਨਸਾਨ ਨੇ, ਜਿਨ੍ਹਾਂ ਨੇ ਨੇਕ ਨੀਤੀ ਨਾਲ ਸਾਡਾ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਨੂੰ ਚਲਾਇਆ। ਤੇ ਸਾਰੇ ਮੈਂਬਰਾਂ ਦਾ ਇਹ ਮਨ ਕਰਦਾ ਸੀਗਾ ਵੀ ਭਾਵੇਂ ਇਹ ਸਾਥੋਂ ਜਿਹੜੇ ਆ ਨਾ ਬਹਿਣ, ਭਾਵੇਂ ਉਹਨਾਂ ਨੇ ਆਪਣੀਆਂ ਘਰੇਲੂ ਮਜਬੂਰੀਆਂ ਦੱਸੀਆਂ ਨੇ, ਪੋਲੀਟੀਕਲ ਕੋਈ ਮਜਬੂਰੀ ਨਹੀਂ, ਘਰੇਲੂ ਮਜਬੂਰੀਆਂ ਦੱਸੀਆਂ ਨੇ। ਉਹ ਘਰੇਲੂ ਮਜਬੂਰੀਆਂ ਦਾ ਵੀ ਹੱਲ ਕਿਹਾ ਵੀ ਤੁਹਾਡੇ ਕੋਲ ਕੰਮ ਬਹੁਤਾ ਨਹੀਂ ਲਵਾਂਗੇ, ਥੋੜ੍ਹਾ ਥੋੜ੍ਹਾ ਲਈ ਜਾਵਾਂਗੇ।
ਅੱਗੇ ਵਧਣ ਤੇ ਗੱਲ ਕਰਾਂਗੇ ਹਰਿਆਣਾ ਸਰਕਾਰ ਦੀ। ਹਰਿਆਣਾ ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ ਹੈ। ਔਰਤਾਂ ਨੂੰ ਹਰ ਮਹੀਨੇ ਹੁਣ 2100 ਰੁਪਏ ਦਿੱਤੇ ਜਾਣਗੇ ਹਰਿਆਣਾ ਸਰਕਾਰ ਦੇ ਵੱਲੋਂ। ਹਰਿਆਣਾ 'ਚ ਸ਼ੁਰੂ ਹੋਵੇਗੀ ਲਾਡੋ ਲక్ష్ਮੀ ਸਕੀਮ।
बढ़ाते हुए हमने 10 सितंबर 2024 से एक ऑनलाइन पोर्टल की भी शुरू किया, जिसके माध्यम से हरियाणा के कोने कोने से
ਲਾਡੋ ਲక్ష్ਮੀ ਸਕੀਮ ਦੇ ਲਈ 5000 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ। ਸੀਐਮ ਨਾਇਬ ਸਿੰਘ ਸੈਣੀ ਨੇ ਵਿਧਾਨ ਸਭਾ 'ਚ ਬੀਤੇ ਹੀ ਕੱਲ ਹਰਿਆਣਾ ਦਾ ਬਜਟ ਪੇਸ਼ ਕੀਤਾ ਸੀ ਤੇ ਸਾਲ 2025-26 ਦੇ ਲਈ 2,05,000 ਕਰੋੜ ਦਾ ਬਜਟ ਪੇਸ਼ ਕੀਤਾ ਗਿਆ। ਕਿਸਾਨਾਂ ਨੂੰ 1 ਲੱਖ ਤੱਕ ਵਿਆਜ ਮੁਕਤ ਲੋਨ ਦੇਣ ਦਾ ਵੀ ਐਲਾਨ ਇਸ ਬਜਟ 'ਚ ਕੀਤਾ ਗਿਆ।
बढ़ाते हुए हमने 10 सितंबर 2024 से एक ऑनलाइन पोर्टल की भी शुरू किया, जिसके माध्यम से आदरणीय अध्यक्ष महोदय, हमने महिलाओं को प्रति माह 2100 रुपए की आर्थिक सहायता देने का संकल्प लिया था। इसे पूरा करने के लिए लाडो लक्ष्मी योजना को अंतिम रूप दिया जा रहा है। वित्त वर्ष 2025-26 में इसके लिए मैंने 5000 करोड़ रुपए का प्रावधान किया है।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਤਰਨਤਾਰਨ ਦੀ। ਤਰਨਤਾਰਨ 'ਚ ਇੱਕ ਵੱਡਾ ਐਨਕਾਊਂਟਰ ਹੋਇਆ ਹੈ। ਚਾਰ ਨਸ਼ਾ ਤਸਕਰਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਦੱਸ ਕੇ ਪੁਲਿਸ ਦੀ ਫਾਇਰਿੰਗ 'ਚ ਵੀ ਦੋ ਬਦਮਾਸ਼ ਜ਼ਖਮੀ ਹੋਏ ਨੇ। ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਕਾਬੂ ਕਰ ਲਿਆ। ਮੁਲਜ਼ਮਾਂ ਦੇ ਕੋਲੋਂ ਨਾਜਾਇਜ਼ ਹਥਿਆਰ, ਨਸ਼ਾ ਤੇ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਦੋ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਨੇ। ਅੰਤਰਰਾਜੀ ਗਿਰੋਹ ਦੇ ਮੈਂਬਰ ਹਨ ਚਾਰੋਂ ਹੀ ਮੁਲਜ਼ਮ, ਜਿਨ੍ਹਾਂ ਨੂੰ ਕਾਬੂ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ। ਤੇ ਤਰਨਤਾਰਨ 'ਚ ਵੱਡਾ ਐਨਕਾਊਂਟਰ, ਚਾਰ ਨਸ਼ਾ ਤਸਕਰਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ।
ਤਰਨਤਾਰਨ ਪੁਲਿਸ ਅਤੇ ਨਸ਼ਾ ਤਸਕਰਾਂ ਵਿਚਾਲੇ ਜਿਹੜਾ ਇਨਕਾਊਂਟਰ ਮੁਕਾਬਲਾ ਹੋਇਆ। ਦੱਸ ਦਈਏ ਕਿ ਝਬਾਲ ਤੋਂ ਅਗਲੀ ਸਾਈਡ ਤੇ ਜਿਹੜਾ ਇੱਕ ਸੂਆ ਜਿਹਾ ਜਾਂਦਾ ਹੈ, ਜਿੱਥੇ ਤਰਨਤਾਰਨ ਪੁਲਿਸ ਅਤੇ ਨਸ਼ਾ ਤਸਕਰਾਂ ਵਿਚਾਲੇ ਜਿਹੜਾ ਇਨਕਾਊਂਟਰ ਮੁਕਾਬਲਾ ਹੋਇਆ ਹੈ। ਔਰ ਦੱਸ ਦਈਏ ਕਿ ਸੀਆਈਏ ਦੀਆਂ ਟੀਮਾਂ ਜਿਹੜੀਆਂ ਸੀ, ਇਹਨਾਂ ਚਾਰ ਨਸ਼ਾ ਤਸਕਰਾਂ ਦਾ ਪਿੱਛਾ ਕਰ ਰਹੀਆਂ ਸੀ, ਜਿਸ ਤੋਂ ਬਾਅਦ ਇਹਨਾਂ ਵੱਲੋਂ ਜਿਹੜੀ ਤਸਕਰਾਂ ਵੱਲੋਂ ਜਿਹੜੀ ਹੈ ਸੀਆਈਏ ਦੀ ਟੀਮ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ, ਲੇਕਿਨ ਜਵਾਬੀ ਕਾਰਵਾਈ ਦੇ ਵਿੱਚ ਜਿਹੜਾ ਦੋ ਨਸ਼ਾ ਤਸਕਰ ਜਿਹੜੇ ਨੇ ਜ਼ਖਮੀ ਹੁੰਦੇ ਨੇ। ਹਾਲਾਂਕਿ ਦੋਵਾਂ ਨੂੰ ਜਿਹੜਾ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਸੀਆਈਏ ਦੀ ਟੀਮ ਤਰਨਤਾਰਨ ਦੀ ਜਿਹੜੀ ਸੀ, ਉਹ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ। ਔਰ ਇਹ ਮੋਟਰਸਾਈਕਲ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਮੋਟਰਸਾਈਕਲਾਂ ਤੇ ਉਹ ਨਸ਼ਾ ਤਸਕਰ ਜਿਹੜੇ ਸੀ ਸਵਾਰ ਸੀ। ਔਰ ਦੱਸ ਦਈਏ ਕਿ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਜਿਹੜਾ ਮੌਕੇ ਤੋਂ ਜਿਹੜਾ 7 ਕਿਲੋ ਦੇ ਕਰੀਬ ਅਫੀਮ, ਉਸੇ ਤਰੀਕੇ ਨਾਲ ਤਿੰਨ ਸਪੈਸੀਫਿਕ ਵੈਪਨ, ਆਪਾਂ ਕਹਿ ਸਕਦੇ ਕਿ ਜਿਹੜੇ ਪਾਕਿਸਤਾਨ ਵਾਲੇ ਪਾਸਿਓਂ ਆਏ ਸੀ, ਉਹ ਵੈਪਨ ਜਿਹੜੇ ਨੇ ਪੁਲਿਸ ਨੇ ਬਰਾਮਦ ਕੀਤੇ ਨੇ। ਔਰ ਇਸ ਵਕਤ ਐਕਸਕਲੂਸਿਵ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਸੀਆਈਏ ਦੀ ਟੀਮ ਅਤੇ ਨਸ਼ਾ ਤਸਕਰਾਂ ਵਿਚਾਲੇ ਇਨਕਾਊਂਟਰ ਮੁਕਾਬਲਾ ਹੋਇਆ। ਜਿਹੜੇ ਸਰਕਲਸ ਨੇ, ਆਪਾਂ ਕਹਿ ਸਕਦੇ ਹਾਂ ਕਿ ਇੱਥੇ ਕਈ ਰੌਂਦ ਜਿਹੜੀਆਂ ਗੋਲੀਆਂ ਵੀ ਜਿਹੜੀਆਂ ਨੇ ਆਹਮੋ ਸਾਹਮਣੇ ਚੱਲੀਆਂ ਨੇ।
ਮਿਲਣ ਤੇ ਸੀਆਈਏ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਡ ਜਿਹੜੀ ਪਿਸਟਲ ਨੇ ਉਹਦੇ ਤੋਂ ਸੀਆਈਏ ਟੀਮ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ, ਜਿਹਦੇ ਵਿੱਚ